ਸੋ ਇਹ ਪੁਰਾਣਾ ਚੋਰ ਹੈ ਇਹਨੇ ਕਾਫੀ ਵੱਡੀਆਂ ਵੱਡੀਆਂ ਚੋਰੀਆਂ ਵੀ ਕੀਤੀਆਂ ਤੇ ਨਸ਼ਾ ਤਸਕਰ ਵੀ ਉਹ ਵੈਪਨ ਦੀ ਰਿਕਵਰੀ ਵਾਸਤੇ ਜਦੋਂ ਟੀਮ ਇੱਥੇ ਆਈ ਤੇ ਇਹਨੇ ਵੈਪਨ ਦੇ ਨਾਲ ਪੰਜ ਰਾਊਂਡ ਸੀਗੇ ਪੰਜ ਦਾ ਰਾਊਂਡ ਸੀ ਲਫਾਫੇਸ਼ ਪਏ ਸੀ ਬਟ ਇੱਕ ਰਾਊਂਡ ਜਿਹੜਾ ਸੀਗਾ ਉਹ ਵੈਪਨ ਦੇ ਵਿੱਚ ਸੀ ਸੋ ਉਹ ਵੈਪਨ ਦੇ ਵਿੱਚ ਜਿਹੜਾ ਰਾਊਂਡ ਸੀਗਾ ਇਹਨੇ ਮੁਲਾਜ਼ਮ ਵੱਲ ਫਾਇਰ ਕੀਤਾ ਤਾਰਾ ਚੰਦ ਵੱਲ ਸਾਡੇ ਐਸਆਈ ਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਪਚਾਹ ਵਿੱਚ ਦੋ ਫਾਇਰ ਕੀਤੇ ਅੱਛਾ ਜੀ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀਗੀ 55/25 ਅਵਲੈਂਦੀ ਇਹ ਚੋਰੀ ਦਾ ਪਰਚਾ ਸੀਗਾ ਤੇ ਨਾਲ ਇਹਦੇ ਚ ਐਨ ਡੀ ਪੀ ਐਸ ਦੀ ਰਿਕਵਰੀ ਹੋਈ ਸੀ ਸੋ ਉਹ ਐਨ ਡੀ ਪੀ ਐਸ ਦੀ ਰਿਕਵਰੀ ਤੇ ਵਿੱਚ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਜਿਹੜਾ ਪਰਚਾ ਦਰਜ ਹੋਇਆ ਸੀ ਉਹਦੀ ਪੁੱਛਗਿੱਛ ਚ ਅੱਗੇ ਨਿਕਲਿਆ ਕਿ ਇੰਨੇ ਕੋਈ ਵੈਪਨ ਵੀ ਇੱਥੇ ਧੱਬਿਆ ਹੋਇਆ ਉਹ ਵੈਪਨ ਦੀ ਰਿਕਵਰੀ ਵਾਸਤੇ ਜਦੋਂ ਟੀਮ ਇੱਥੇ ਆਈ ਤੇ ਇੰਨੇ ਵੈਪਨ ਦੇ ਨਾਲ ਪੰਜ ਰਾਉਂਡ ਸੀਗੇ ਪੰਜ ਅੰਦਰ ਰਾਉਂਡ ਸੀ ੜ ਲਫਾਫੇ ਚ ਪਏ ਸੀ ਬਟ ਇੱਕ ਰਾਉਂਡ ਜਿਹੜਾ ਸੀਗਾ ਉਹ ਵੈਪਨ ਦੇ ਵਿੱਚ ਸੀ ਸੋ ਉਹ ਵੈਪਨ ਦੇ ਵਿੱਚ ਜਿਹੜਾ ਰਾਉਂਡ ਸੀਗਾ ਇਹਨੇ ਮੁਲਾਜ਼ਮ ਵੱਲ ਫਾਇਰ ਕੀਤਾ ਤਾਰਾ ਚੰਦ ਵੱਲ ਸਾਡੇ ਐਸਆਈ ਵੱਲ ਤੇ ਐਸਆਈ ਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਬਚਾਅ ਵਿੱਚ ਦੋ ਫਾਇਰ ਕੀਤੇ ਜਿਹੜਾ ਕਿ ਇੱਕ ਮਿੱਟੀ ਵਿੱਚ ਲੱਗਾ ਉੱਥੇ ਜਿਹੜਾ ਤੁਸੀਂ ਅੰਦਰ ਦੇਖਿਆ ਤੇ ਦੂਜਾ ਫਾਇਰ ਉਹਦੀ ਲੱਤ ਵਿੱਚ ਲੱਗਾ ਜ ਜਦੋਂ ਨਾਲ ਉਹ ਇੰਜਰਡ ਹੋ ਗਿਆ ਤੇ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਗਿਆ ਇਹ ਜਿਹੜਾ ਦੋਸ਼ੀ ਹੈ ਦੇਵੀ ਨਾਮ ਦਾ ਮੁੰਡਾ ਹੈ ਤੇ ਇਹਦੇ ਤੇ 25 ਪਰਚੇ ਦਰਜ ਨੇ ਪਿਛਲੇ ਆਲਮੋਸਟ 12 ਸਾਲਾਂ ਵਿੱਚ ਤੇ 12 ਸਾਲਾਂ ਵਿੱਚ 25 ਪਰਚੇ ਦਰਜ ਨੇ 20 ਪਰਚੇ ਇਹਨਾਂ ਚੋਰੀ ਦੇ ਨੇ ਤੇ ਪੰਜ ਪਰ ਚਾਰ ਪਰਚੇ ਨੇ ਪੰਜ ਪਰਚੇ ਨੇ ਐਨਡੀਪੀਐਸ ਦੇ ਸੋ ਇਹ ਪੁਰਾਣਾ ਚੋਰ ਹੈ ਇਹਨੇ ਕਾਫੀ ਵੱਡੀਆਂ ਵੱਡੀਆਂ ਚੋਰੀਆਂ ਵੀ ਕੀਤੀਆਂ ਤੇ ਨਸ਼ਾ ਤਸਕਰ ਵੀ ਸੋ ਜਿਵੇਂ ਮੈਂ ਦੱਸਿਆ ਕਿ ਮਲਟੀਪਲ ਪਰਚੇ ਚੋਰੀ ਦੇ ਨੇ ਮਲਟੀਪਲ ਪਰਚੇ ਐਨਡੀਪੀਐਸ ਦੇ ਨੇ ਇਹਨੂੰ ਅਰੈਸਟ ਕੀਤਾ ਗਿਆ ਸੀ ਇਹਦੀ ਵਾਈਫ ਦੇ ਨਾਲ ਤੇ ਇਹਦੀ ਵਾਈਫ ਤੇ ਵੀ ਪੰਜ ਪਰਚੇ ਨੇ ਜਿਹੜਾ ਐਨਡੀਪੀਐਸ ਦਾ ਪਰਚਾ ਹੋਇਆ ਉਹਦੇ ਚ ਦੋਵੇਂ ਇਕੱਠੇ ਸੀਗੇ ਉਹਦੇ ਚ ਰਿਕਵਰੀ ਹੋਈ ਸੀ ਆਲਮੋਸਟ 1100 ਗੋਲੀਆਂ 1100 ਗੋਲੀਆਂ ਦੀ ਰਿਕਵਰੀ ਹੋਈ ਸੀ ਜਿਹੜਾ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੋ ਇੱਥੇ ਜਿਹੜਾ ਉਹ ਘਰ ਵਾਲਾ ਸੀਗਾ ਦੇਵੀ ਉਹਨੂੰ ਲੈ ਕੇ ਆਏ ਸੀ ਉਹਦੀ ਰਿਕਵਰੀ ਦੇ ਦੌਰਾਨ ਸਾਰਾ ਸਰੀਕ ਕੱਲਾ ਸੀਗਾ ਜੀ ਇਹਦੇ ਨਾਲ ਕੋਈ ਹੋਰ ਵੀ ਲੈ ਕੇ ਆਇਸ ਕਿ ਇਸੇ ਨਹੀਂ ਅੱਜ ਰਿਕਵਰੀ ਕਰਾਉਣ ਵਾਸਤੇ ਇਹਨੂੰ ਕੱਲੇ ਨੂੰ ਲੈ ਕੇ ਆਏ ਸੀ ਅਦਰਵਾਈਜ਼ ਜਿਹੜਾ オリジナル ਪਰਚਾ ਦਿੱਜੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ ਉਹਦੇ ਵਿੱਚ ਇਹ ਤੇ ਇਹਦੀ ਵਾਈਫ ਤੁਮਰੀ ਸਰ ਇਹ ਦੱਬੀ ਹੋਈ ਸੀ ਨੇ ਤੇ ਪਿਸਤੌਲ ਹਾਂ ਇੱਥੇ ਇਹਨੇ ਲਫਾਫੇ ਕਾਲੇ ਰੰਗ ਦੇ ਲਫਾਫੇ ਚ ਦੱਬੀ ਹੋਈ ਸੀ ਜਿਹੜਾ ਕਿ ਅੰਦਰ ਇੱਥੇ ਇੱਕ ਬਿਲਡਿੰਗ ਹੈਗੀ ਹੈ ਉਹਦੇ ਅੰਦਰ ਜਿਹੜਾ ਲੱਗਦਾ ਹੈ ਕਿ ਸਰ ਇੱਥੋਂ ਨਿਕਲ ਸਕਦਾ ਹੈਗਾ ਕਿਉਂਕਿ ਹਥਿਆਰ ਜਿੱਕਰ ਇੱਥੇ ਦੱਬਿਆ ਹੋਇਆ ਸੀ ਉਹਦੇ ਨਾਲ ਨਹੀਂ ਇਹ ਤਾਂ ਇਹਨੇ ਸਾਨੂੰ ਜਿਹੜਾ ਇਨਕਸ਼ਾਫ ਕੀਤਾ ਸੀ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਪੁਛ ਕਿਸ ਦੇ ਦੌਰਾਨ ਉਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ ਬਟ ਬਾਕੀ ਏਰੀਆ ਵੀ ਅਸੀਂ ਸਾਰਾ ਸਰਚ ਕਰਾਂਗੇ ਹੁਣੇ ਕਿ ਹੋਰ ਵੀ ਕੋਈ ਜੇ ਇਹੋ ਜਿਹੀ ਚੀਜ਼ ਇਹਨੇ ਦੱਬੀ ਹੋਈ ਹੈ ਤੇ ਉਹਦੀ ਰਿਕਵਰੀ ਕੀਤੀ ਜਾ ਸਕੇ ਤੇ ਜਿਹੜਾ ਹੋਰ ਵੀ ਇਹਦੀ ਪੁੱਛਗਿੱਛ ਕਰਾਂਗੇ ਕਿ ਹੋਰ ਵੀ ਕੋਈ ਵੈਪਨ ਵਗੈਰਾ ਜਾਂ ਕੋਈ ਜਿਵੇਂ ਮੈਂ ਦੱਸਿਆ ਕਿ 1100 ਗੋਲੀਆਂ ਦਾ ਪਰਚਾ ਪਹਿਲਾਂ ਦਰਜ ਹੋਇਆ। ਸੋ ਕੋਈ ਇਹੋ ਜਿਹਾ ਨਸ਼ੀਲਾ ਪਦਾਰਥ ਹੋਰ ਵੀ ਇਹਦੇ ਪੋਜੀਸ਼ਨ 'ਚ ਹੋਵੇ ਜਾਂ ਕਿਧਰ ਇਹਨੇ ਰੱਖਿਆ ਹੋਵੇ ਉਹ ਵੀ ਰਿਕਵਰ ਕਰਾਂ। ਸਰ ਇਹ ਕਿਹੜੀ ਥਾਂ ਹੈ ਜੀ ਕਿੱਥੇ ਇਹ ਦੱਬਿਆ ਹੋਇਆ ਚ ਕੀ ਲੱਗਦਾ ਕਿਹੜਾ ਇਹ ਜੀ ਇਹ ਕਿਹਦੀ ਜਗ੍ਹਾ ਹੈ? ਸਰ ਬਿਲਕੁਲ ਦੇ ਬਾਅਦ ਹੀ ਇਹ ਇਹ ਕੁਆਟਰ ਨੇ ਬਿਜਲੀ ਬੋਰਡ ਦੇ ਸੋ ਇੱਥੇ ਕੋਈ ਰਹਿੰਦਾ ਨਹੀਂ ਬੇਬਾਦ ਕੁਆਟਰ ਨੇ ਸੋ ਇੱਥੋਂ ਰਿਕਵਰੀ ਹੋਈ ਹੈ ਸਰ ਇਸ ਤੋਂ ਕੋਈ ਮੁਸਤੈਦੀ ਵੀ ਤੁਸੀਂ ਵਧਾਉਣ ਲੱਗੇ ਹੋ ਉਸ ਇਲਾਕੇ ਦੀ ਕਿਉਂਕਿ ਇਹ ਬਹੁਤ ਹੰਸਾਨ ਏਰੀਆ ਜਿਹੜਾ ਵੇਖਿਆ ਜਾ ਰਿਹਾ ਹੈ ਔਰ ਅਕਸਰ ਕੋਈ ਲੁੱਟ ਖੋਹ ਦੀ ਘਟਨਾ ਵੀ ਸਾਦੇ ਉੱਪਰ ਹੁੰਦੀ ਹੈ ਨਹੀਂ ਇਸੇ ਕਰਕੇ ਉਹਨੇ ਦੇਖ ਕੇ ਕਿ ਇੱਥੇ ਜਿਹੜੇ ਬੇਆਬਾਦ ਕ્વાਟਰ ਨੇ ਕੋਈ ਬੰਦਾ ਨਹੀਂ ਆਉਂਦਾ ਇਸ ਕਰਕੇ ਇੱਥੇ ਦੱਬਿਆ ਸੀਗਾ ਸੋ ਜਿਵੇਂ ਮੈਂ ਦੱਸਿਆ ਕਿ ਉਹਦੀ ਇਨਫੋਰਮੇਸ਼ਨ ਤੇ ਅਸੀਂ ਇੱਥੇ ਆਏ ਸੀ ਬਟ ਅਦਰਵਾਈਜ਼ ਸਾਡੀ ਇੱਥੇ ਪੈਟਰੋਲਿੰਗ ਚੱਲਦੀ ਰਹਿੰਦੀ ਹੈ ਬਟ ਕਈ ਵਾਰੀ ਬੰਦਾ ਟਾਈਮ ਬੇ ਟਾਈਮ ਆ ਕੇ ਇੱਥੇ ਲੱਗਦਾ ਹੈ ਕਿ ਉਹ ਦੱਬ ਗਿਆ ਸੀਗਾ ਆ ਕੇ ਲਿਫਾਫੇ ਦੇ ਵਿੱਚ ਜਿਵੇਂ ਅੰਦਰ ਬੜਾ ਕਲੀਅਰ ਹੈ ਕਿ ਕਾਲੇ ਰੰਗ ਦੇ ਲਿਫਾਫੇ ਵਿੱਚ ਉਦਬ ਕੇ ਗਿਆ ਸੀ ਸੋ ਬੜਾ ਕਨਸੀਲਡ ਤਰੀਕੇ ਨਾਲ ਇੱਥੇ ਲਿਆਇਆ ਹੋਇਆ ਹੈ